ਤਾਂ ਪਿੰਡ ਦੇ ਵਿੱਚ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ। ਤਸਵੀਰਾਂ ਦੇਖ ਸਕਦੇ ਹੋ, ਪਿੰਡ ਜਿਉਂਦ ਦੀਆਂ ਤਸਵੀਰਾਂ ਨੇ। ਤਾਂ ਪਿੰਡ ਦੇ ਵਿੱਚ ਮਾਹੌਲ ਆ ਜਿਹੜਾ ਉਹ ਬਾਰਡਰ ਵਾਲਾ ਬਣਾਤਾ ਆ। ਦੂਸਰੇ ਪਾਸੋਂ ਡਲੇ ਚੱਲ ਪਏ ਨੇ। ਬਠਿੰਡਾ ਪੁਲਿਸ ਦੇ ਜਿਹੜਾ ਮਾਹੌਲ ਹੈ ਉਹ ਪੂਰਾ ਵਿਗਾੜ ਦਿੱਤਾ ਆ। ਕਿਸਾਨ ਆਪਣੇ ਪਿੰਡ ਦੇ ਵਿੱਚ ਬੈਠੇ ਆਪਣਾ ਪ੍ਰਦਰਸ਼ਨ ਕਰ ਰਹੇ ਸੀ। ਅੱਥਰੂ ਗੈਸ ਦੇ ਗੋਲੇ ਆ ਪਿੰਡ ਜਿਉਂਦ ਦੇ ਵਿੱਚ ਆ ਕੇ ਪੁਲਿਸ ਨੇ ਸੁੱਟੇ ਆ, ਪਰ ਉਸ ਦੇ ਬਾਵਜੂਦ ਕਿਸਾਨਾਂ ਨੇ ਜਿਹੜੀ ਪੁਲਿਸ ਅੱਗੇ ਲਾ ਲਈ ਆ ਤੇ ਪਿੰਡ ਤੋਂ ਬਾਹਰ ਆ ਜਿਹੜੀ ਪੁਲਿਸ ਕੱਢ ਦਿੱਤੀ ਆ। ਤਾਂ Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪਿੰਡ ਜਿਉਂਦ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀ ਪੁਲਿਸ ਫੋਰਸ ਹੈ ਉਹ ਵੜ ਗਈ ਹੈ। ਤਾਂ ਪਿੰਡ ਦੇ ਵਿੱਚ ਪੁਲਿਸ ਵੜੀ ਹੈ, ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਇਕੱਠੇ ਹੋ ਰਹੇ ਸੀ, ਪਰ ਪੁਲਿਸ ਕਿਸਾਨਾਂ ਨੇ ਬਠਿੰਡਾ ਜਾਣਾ ਸੀਗਾ, ਪਰ ਪੁਲਿਸ ਹੈ ਜਿਹੜੀ ਹੁਣ ਕਿਸਾਨਾਂ ਦੇ ਕੋਲ ਜਿਉਂਦ ਪਿੰਡ ਪਹੁੰਚ ਗਈ ਹੈ ਵੱਡੀ ਗਿਣਤੀ ਵਿੱਚ। ਇੱਕ ਪਾਸੇ ਪੁਲਿਸ ਹੈ, ਦੂਸਰੇ ਪਾਸੇ ਕਿਸਾਨ ਨੇ ਜਿਹੜੇ ਉਹ ਖੜੇ ਹੋਏ ਨੇ। ਬੀਕੇਯੂ ਉਗਰਾਹਾਂ ਦੇ ਕਿਸਾਨ ਅੱਜ ਬਠਿੰਡਾ ਵਿਖੇ ਧਰਨਾ ਦੇਣਾ ਸੀ, ਪਰ ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਹੈ ਉਹ ਜਿਉਂਦ ਪਿੰਡ ਦੇ ਵਿੱਚ ਦਾਖਲ ਹੋ ਗਈ ਆ। ਤਾਂ ਵੱਡੇ ਸਵਾਲ ਖੜੇ ਹੁੰਦੇ ਆ ਕਿ ਪਿੰਡਾਂ ਦੇ ਵਿੱਚ ਜਿਹੜੀ ਪੁਲਿਸ ਹੈ ਦਿਨ ਦਿਹਾੜੇ ਹਜ਼ਾਰਾਂ ਦੀ ਗਿਣਤੀ ਵਿੱਚ ਆ ਰਹੀ ਹੈ। ਇੱਥੇ ਹਾਲਾਤ ਨੇ ਜਿਹੜੇ ਤਣਾਅਪੂਰਨ ਬਣੇ ਹੋਏ ਨੇ, ਇੱਥੇ ਕੁਝ ਵੀ ਵਾਪਰ ਸਕਦਾ ਹੈ। ਤਾਂ ਕਿਸ ਤਰੀਕੇ ਨਾਲ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਹੈ ਉਹ ਅੱਗੇ ਵੱਲ ਵਧ ਰਹੀ ਹੈ, ਉਹਨਾਂ ਦੇ ਕੋਲੇ ਡਾਂਗਾਂ ਨੇ। ਤਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਮਾਹੌਲ ਹੈ ਜਿਹੜਾ ਉਹ ਖਰਾਬ ਹੁੰਦਾ ਨਜ਼ਰ ਦਿਖਾਈ ਦੇ ਰਿਹਾ। ਪੁਲਿਸ ਵੱਡੀ ਗਿਣਤੀ ਵਿੱਚ ਪਿੰਡ ਦੇ ਵਿੱਚ ਵੜ ਗਈ ਹੈ, ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਪਿੰਡ ਦੇ ਵਿੱਚ ਦਾਖਲ ਹੋ ਗਈ ਹੈ ਤੇ ਦੂਸਰੇ ਪਾਸੇ ਕਿਸਾਨ ਨੇ ਜਿਹੜੇ ਉਹ ਖੜੇ ਹੋਏ ਨੇ। ਤਾਂ ਇੱਥੇ ਹਾਲਾਤ ਨੇ ਜਿਹੜੇ ਉਹ ਵਿਗੜ ਸਕਦੇ ਆ, ਵਿਗੜਨ ਦੇ ਮਾਹੌਲ ਪੂਰੇ ਆ। ਪੁਲਿਸ ਵੀ ਪੂਰੀ ਤਿਆਰੀ ਦੇ ਨਾਲ ਆ, ਦੂਸਰੇ ਪਾਸੇ ਕਿਸਾਨ ਵੀ ਜਿਹੜੇ ਆਪਣੀ ਤਿਆਰੀ ਦੇ ਵਿੱਚ ਨੇ। ਤਾਂ ਵੱਡੀ ਇੱਥੇ ਜਿਹੜੀ ਹਾਲਾਤ ਨੇ ਉਹ ਵਿਗੜ ਸਕਦੇ ਆ। ਪ੍ਰਸ਼ਾਸਨ ਆ ਜਿਹੜਾ ਬਠਿੰਡੇ ਜ਼ਿਲ੍ਹੇ ਦਾ ਉਹ ਇੱਥੇ ਪਹੁੰਚ ਚੁੱਕਿਆ। ਇੱਥੇ ਐਸਐਸਪੀ ਜੋਤੀ ਯਾਦਵ ਖੁਦ ਪਹੁੰਚੇ ਆ ਉਹਨਾਂ ਦੇ ਨਾਲ। ਤਾਂ ਜਿਹੜੇ ਹੰਝੂ ਗੈਸ ਦੇ ਗੋਲੇ ਨੇ ਉਹ ਪਿੰਡਾਂ ਦੇ ਵਿੱਚ, ਤਾਂ ਪਿੰਡ ਦੇ ਵਿੱਚ ਹੁਣ ਗੈਸ ਸੁੱਟੀ ਜਾ ਰਹੀ ਆ। ਇਹ ਕਿਸਾਨ ਕਿਤੇ ਹਾਈਵੇ ਤੇ ਨਹੀਂ ਜਾ ਰਹੇ ਸੀਗੇ, ਪਿੰਡ ਦੇ ਵਿੱਚ ਸੀ। ਤਾਂ ਪਿੰਡ ਦੇ ਵਿੱਚ ਵੀ ਤਾਂ ਪਿੰਡ ਦੇ ਵਿੱਚ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ। ਤਸਵੀਰਾਂ ਦੇਖ ਸਕਦੇ ਹੋ, ਪਿੰਡ ਜਿਉਂਦ ਦੀਆਂ ਤਸਵੀਰਾਂ ਨੇ। ਤਾਂ ਪਿੰਡ ਦੇ ਵਿੱਚ ਮਾਹੌਲ ਆ ਜਿਹੜਾ ਉਹ ਬਾਰਡਰ ਵਾਲਾ ਬਣਾਤਾ ਆ। ਦੂਸਰੇ ਪਾਸੋਂ ਡਲੇ ਚੱਲ ਪਏ ਨੇ, ਤਾਂ ਡਲੇ ਚੱਲ ਪਏ ਨੇ। ਕਿਸਾਨ ਨੇ ਜਿਹੜੇ ਵੱਡੀ ਗਿਣਤੀ ਵਿੱਚ ਪਿੰਡ ਦੇ ਵਿੱਚ ਸੀ, ਤਾਂ ਪਿੰਡ ਦੇ ਵਿੱਚ ਵੜ ਕੇ ਪੁਲਿਸ ਦੇ ਵੱਲੋਂ ਜਿਹੜਾ ਇਹ ਗੋਲਾਬਾਰੀ ਕੀਤੀ ਜਾ ਰਹੀ ਆ। ਪਿੰਡ ਜਿਉਂਦ ਦਾ ਮਾਹੌਲ ਹੈ ਜਿਹੜਾ ਉਹ ਵਿਗੜ ਗਿਆ। ਦੂਸਰੇ ਪਾਸੋਂ ਡਲੇ ਨੇ ਜਿਹੜੇ ਉਹ ਚੱਲਣੇ ਸ਼ੁਰੂ ਹੋ ਗਏ ਨੇ। ਤਾਂ ਉੱਪਰ ਦਿਖਾ ਦਿੰਨੇ ਆ, ਟੀਅਰ ਗੈਸ ਦੇ ਗੋਲੇ ਘਰਾਂ ਵਿੱਚ ਡਿੱਗ ਪਏ ਨੇ। ਤਾਂ ਘਰਾਂ ਦੇ ਵਿੱਚ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ ਪੁਲਿਸ ਦੇ ਵੱਲੋਂ। ਤਾਂ ਕਿਸਾਨ ਨੇ ਜਿਹੜੇ ਉਹ ਅੱਗੇ ਵੱਲ ਵੱਧ ਚੁੱਕੇ ਨੇ, ਡਲੇ ਚੱਲ ਪਏ ਨੇ। ਕਿਸਾਨਾਂ ਦੇ ਵੱਲੋਂ ਡਲੇ ਚਲਾਏ ਜਾ ਰਹੇ ਆ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਮਾਹੌਲ ਹੈ ਵਿਗੜ ਗਿਆ। ਪਿੰਡ ਜਿਉਂਦ ਦੀਆਂ ਤਸਵੀਰਾਂ ਨੇ, ਪਿੰਡ ਦੇ ਵਿੱਚ ਆ ਕੇ ਪੁਲਿਸ ਅੱਥਰੂ ਗੈਸ ਦੇ ਗੋਲੇ ਸੁੱਟ ਰਹੀ ਹੈ।
ਤਾਂ ਇਹ ਮਾਹੌਲ ਕਿਸੇ ਹਾਈਵੇ ਦਾ, ਕਿਸੇ ਬਾਰਡਰ ਦਾ ਨਹੀਂ ਹੈ, ਪਿੰਡ ਦਾ ਮਾਹੌਲ ਹੈ। ਤਾਂ ਪਿੰਡ ਦੇ ਵਿੱਚ ਸਿੱਧੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਦੂਸਰੇ ਪਾਸੋਂ ਡਲੇ ਚਲਾਏ ਜਾ ਰਹੇ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਮਾਹੌਲ ਪੂਰਾ ਵਿਗੜ ਚੁੱਕਿਆ। ਤਾਂ ਬਠਿੰਡਾ ਪੁਲਿਸ ਦੇ ਜਿਹੜਾ ਮਾਹੌਲ ਹੈ ਉਹ ਪੂਰਾ ਵਿਗਾੜ ਦਿੱਤਾ ਆ। ਕਿਸਾਨ ਆਪਣੇ ਪਿੰਡ ਦੇ ਵਿੱਚ ਬੈਠੇ ਆਪਣਾ ਪ੍ਰਦਰਸ਼ਨ ਕਰ ਰਹੇ ਸੀ, ਹਾਲੇ ਪ੍ਰਦਰਸ਼ਨ ਕਰਨਾ ਸੀ, ਪਰ ਪੁਲਿਸ ਪਿੰਡ ਦੇ ਵਿੱਚ ਦਾਖਲ ਹੁੰਦੀ ਹੈ ਤੇ ਆ ਕੇ ਉੱਥੇ ਜਿਹੜਾ ਅੱਥਰੂ ਗੈਸ ਦਾ ਵਹਾਅ ਕਰਦੀ ਹੈ। ਦੂਸਰੇ ਪਾਸੇ ਕਿਸਾਨ ਨੇ ਜਿਹੜੇ ਅੱਗੇ ਵੱਲ ਵੱਧ ਚੁੱਕੇ ਨੇ। ਤਾਂ ਅੱਥਰੂ ਗੈਸ ਆ ਜਿਹੜੀ ਉਹ ਖਤਰਨਾਕ ਜਿਹੜੀ ਗੈਸ ਸੁੱਟੀ ਜਾ ਰਹੀ ਆ ਪਿੰਡ ਦੇ ਵਿੱਚ ਬੈਠੇ ਕਿਸਾਨਾਂ ਦੇ ਉੱਪਰ, ਜਿਹੜੀ ਇਹ ਪਿੰਡ ਦੇ ਵਿੱਚ ਬੈਠੇ ਕਿਸਾਨਾਂ ਦੇ ਉੱਪਰ ਗੈਸ ਸੁੱਟੀ ਗਈ ਹੈ। ਕਿਸਾਨ ਹਾਲੇ ਕਿਤੇ ਜਾ ਨਹੀਂ ਰਹੇ ਸੀਗੇ, ਆਪਣੇ ਜਿਉਂਦ ਪਿੰਡ ਦੇ ਵਿੱਚ ਬੈਠੇ ਸੀ, ਤਾਂ ਉੱਥੇ ਆ ਕੇ ਪੁਲਿਸ ਦੇ ਵੱਲੋਂ ਜਿਹੜਾ ਕੁਝ ਕੀਤਾ ਗਿਆ ਉਹ ਤੁਸੀਂ ਤੁਹਾਨੂੰ ਦਿਖਾਇਆ ਕਿਸ ਤਰੀਕੇ ਨਾਲ ਅੱਥਰੂ ਗੈਸ ਦੇ ਗੋਲੇ ਆ ਜਿਹੜੇ। ਹਾਂਜੀ, ਪਿੰਡ ਦੇ ਵਿੱਚ ਵੜ ਗਈ ਪੁਲਿਸ,
ਪਿੰਡ 'ਚ ਵੜ ਗਈ ਆ ਭਰਾਵੋ, ਸਾਨੂੰ ਘਰਾਂ 'ਚ ਵੀ ਨਹੀਂ ਬੈਠਣ ਦੇ ਰਹੇ, ਪਰ ਇੱਥੇ ਮੂੰਹ ਦੀ ਮੂੰਹ ਦੀ ਖਾਣੀ ਖਾ ਕੇ ਗਏ ਆ। ਅਥਰੂ ਗੈਸ ਦੇ ਗੋਲਿਆਂ ਦੇ ਇਹਨਾਂ ਨੇ ਮੀਂਹ ਵਰਾਇਆ, ਪਰ ਛਿੱਤਰ ਖਾ ਕੇ ਗਏ ਇੱਥੋਂ। ਹੁਣ ਇੱਕ ਵਾਰੀ ਗਈ ਆ ਪੁੱਠੇ ਪੈਰੀ।
ਭਜਾਤੀ ਪੁਲਿਸ ਤੋਂ।
ਬੱਟਾ ਉਹਨਾਂ ਨੂੰ ਧਰ ਕੇ ਅਸੀਂ ਮ- ਪੂਰਾ ਮੁਕਾਬਲਾ ਕਰਾਂਗੇ, ਹਜੇ ਕੋਈ ਗੱਲ ਨਹੀਂ। ਅਸੀਂ ਸਿਰ ਧੜ ਦੀ ਲੱਗੀ ਵੀ ਹੈ, ਜ਼ਮੀਨ 'ਚ ਨਹੀਂ ਵੜਨ ਦਿੰਦੇ।
ਮਾਤਾ, ਆਪਦੇ ਪਿੰਡ 'ਚ ਬੈਠੇ ਹੋ ਤੁਸੀਂ, ਤਾਂ ਕਿਤੇ ਜਾ ਨਹੀਂ ਰਹੇ, ਪਰ ਪਿੰਡ 'ਚ ਵੜ ਗਈ ਪੁਲਿਸ।
ਹਾਂ, ਸਾਨੂੰ ਸਾਡੇ ਹਿੱਕ ਤੇ ਆ ਕੇ ਪੁਲਿਸ ਚੜ੍ਹਦੀ ਹੈ। ਅਸੀਂ ਮੁੜ ਕੇ ਇਹਨਾਂ ਨੂੰ ਮ- ਪਿੰਡ 'ਚ ਨਹੀਂ ਵੜਨ ਦਿੰਦੇ। ਅਸੀਂ ਆਪਦੇ ਪਿੰਡ 'ਚ ਬੈਠੇ, ਸਾਨੂੰ ਘਰੇ ਆ ਕੇ ਢਾਉਂਦੇ ਆ। ਅਸੀਂ ਇਹ ਨੀ, ਅਸੀਂ ਆਪਦੇ ਆਗੂ ਛਡਾਵਾਂਗੇ।
ਤਾਂ ਦਿਖਾ ਦਿੰਨੇ ਆ ਜਿਹੜੇ ਅੱਥਰੂ ਗੈਸ ਦੇ ਗੋਲੇ ਆ ਪਿੰਡ ਜਿਉਂਦ ਦੇ ਵਿੱਚ ਆ ਕੇ ਪੁਲਿਸ ਨੇ ਸੁੱਟੇ ਆ, ਪਰ ਉਸਦੇ ਬਾਵਜੂਦ ਕਿਸਾਨਾਂ ਨੇ ਜਿਹੜੀ ਪੁਲਿਸ ਅੱਗੇ ਲਾ ਲਈ ਆ ਤੇ ਪਿੰਡ ਤੋਂ ਬਾਹਰ ਆ ਜਿਹੜੀ ਪੁਲਿਸ ਕੱਢ ਦਿੱਤੀ ਆ। ਤਾਂ ਕਿਸਾਨ ਦਿਖਾ ਦਿੰਨੇ ਆ ਅੱਗੇ ਵੱਲ ਵਧਦੇ ਨਜ਼ਰ ਆ ਰਹੇ ਨੇ, ਕਿਸਾਨ ਲਗਾਤਾਰ ਅੱਗੇ ਵੱਲ ਵਧ ਰਹੇ ਨੇ, ਤਾਂ ਪੁਲਿਸ ਹੈ ਜਿਹੜੀ ਉਹ ਪਿੱਛੇ ਹਟ ਗਈ ਆ। ਤਾਂ ਘਰਾਂ ਦੇ ਵਿੱਚ ਵੀ ਜਿਹੜੇ ਗੋਲੇ ਆ ਉਹ ਸੁੱਟੇ ਗਏ ਆ। ਲਗਾਤਾਰ ਤਸਵੀਰਾਂ ਦਿਖਾ ਦਿੰਨੇ ਆ, ਪਿੰਡ ਜਿਉਂਦ ਦਾ ਮਾਹੌਲ ਆ ਜਿਹੜਾ ਉਹ ਵਿਗੜ ਗਿਆ, ਕਿਸਾਨ ਅੱਗੇ ਵੱਲ ਵੱਧ ਚੁੱਕੇ ਨੇ। ਤਾਂ ਦਿਖਾ ਦਿੰਨੇ ਆ ਸਾਰੀ ਸੜਕ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਪਏ ਨੇ, ਡਲੇ ਪਏ ਨੇ, ਇੱਟਾਂ ਪਈਆਂ ਨੇ। ਤਾਂ ਕਿਸਾਨ ਹੁਣ ਪੁਲਿਸ ਦੇ ਵੱਲ ਜਾ ਰਹੇ ਆ। ਪੁਲਿਸ ਹੈ ਜਿਹੜੀ ਇੱਥੋਂ ਇੱਕ ਵਾਰ ਖਦੇੜ ਦਿੱਤੀ ਗਈ ਹੈ, ਕਿਉਂਕਿ ਲਗਾਤਾਰ ਵੱਡੀ ਫੋਰਸ ਹੈ ਜਿਹੜੀ ਉਹ ਪਿੰਡ ਵੱਲ ਵੱਧ ਰਹੀ ਸੀ। ਪਿੰਡ ਦੇ ਵਿੱਚ ਆ ਕੇ ਕਿਸਾਨਾਂ ਦੇ ਉੱਪਰ ਬੈਠਿਆਂ ਦੇ ਉੱਪਰ ਕਿਸਾਨ ਆਪਣੀ ਗੱਲਬਾਤ। ਹਾਂਜੀ, ਇਹ ਕੀ ਹੈ ਬਾਪੂ ਜੀ?
ਪੱਗਾਂ ਜੀ ਪੱਗਾਂ ਮਹਿਕਮੇ ਦੀਆਂ ਇਹ ਛੱਡ ਕੇ ਭੱਜ ਗਏ ਇੱਥੇ।
ਮਹਿਕਮੇ ਦੀਆਂ ਪੱਗਾਂ ਨੇ। ਹਾਂ, ਇਹ ਪਿੰਡ ਦੇ ਵਿੱਚ ਵੜ ਕੇ ਆ ਕੋ ਕਰ ਰਹੇ ਆ?
ਕੀ ਕਹਿੰਦੇ ਨੇ ਬਾਈ, ਕੀ ਕਰ ਕਰ ਰਹੇ ਹੁਣ ਯਾਰ?
ਹਾਂ, ਤਾਂ ਆਹ ਜਿਹੜੀ ਉਹ ਹੈ ਵਰਦੀ ਹੈ ਉਹਨਾਂ ਦੀ, ਪੁਲਿਸ ਵਾਲਿਆਂ ਦੀ ਉਹ ਹੈ। ਤਾਂ ਤਸਵੀਰਾਂ ਦਿਖਾ ਦਿੰਦੇ ਆ, ਮਾਹੌਲ ਆ ਜਿਹੜਾ ਇੱਥੇ ਭਖ ਚੁੱਕਿਆ। ਕੱਟ।